Octuber ਦਾ ਮਹੀਨੇ ਸ਼ੁਰੂ ਹੁੰਦਿਆਂ ਹੀ ਤੁਹਾਨੂੰ ਦੱਸ ਦਈਏ ਕਿ ਛੁੱਟੀਆਂ ਦੀ ਲਿਸਟ ਜਾਰੀ ਹੋ ਚੁੱਕੀ ਹੈ। ਬੱਚਿਆਂ ਨੂੰ 10ਵੇਂ ਮਹੀਨੇ ਯਾਨੀ Octuber ਦੇ ਵਿੱਚ ਬਹੁਤ ਸਾਰੀਆਂ ਛੁੱਟੀਆਂ ਮਿਲਣਗੀਆਂ। ਤੁਹਾਨੂੰ ਦੱਸ ਦਈਏ ਕਿ Octuber ਸ਼ੁਰੂ ਹੁੰਦਿਆਂ ਸਾਰ ਹੀ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਵੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਨਵੇਂ ਮਹੀਨੇ ਦੀ ਸ਼ੁਰੂਆਤ ਨਾਲ ਕੈਲੰਡਰ ਦਾ ਪੰਨਾ ਵੀ ਪਲਟ ਗਿਆ ਤੇ ਨਵਾਂ ਮਹੀਨਾ ਸ਼ੁਰੂ ਹੁੰਦਾ ਹੀ ਸਕੂਲ ਕਾਲਜ ਦੇ ਬੱਚਿਆਂ ਦੀ ਛੁੱਟੀਆਂ ਦੀ ਸੂਚੀ ਦੇਖਣ ਨੂੰ ਮਿਲ ਗਿਆ। Octuber 2024 ਚ ਛੁੱਟੀਆਂ ਦਾ ਕੈਲੰਡਰ ਬੱਚਿਆਂ ਲਈ ਬਹੁਤ ਖਾਸ ਹੈ। ਇਸ ਮਹੀਨੇ ਸਕੂਲ ਕਈ ਦਿਨ ਬੰਦ ਰਹਿਣਗੇ ਅਤੇ ਬੱਚੇ ਮਸਤੀ ਕਰਦੇ ਹੋਏ ਦਿਖਾਈ ਦੇਣਗੇ। ਤੁਹਾਨੂੰ ਦੱਸ ਦਈਏ ਕਿ Gandhi Jyanti ਤੋਂ ਲੈ ਕੇ ਨਵਰਾਤਰੀ ਅਤੇ Dussehara ਤੱਕ ਸਭ ਕੁਝ Octuber ਵਿੱਚ ਹੀ ਹੁੰਦਾ ਹੈ। ਸਕੂਲੀ ਬੱਚਿਆਂ ਵਿੱਚ ਨਵਰਾਤਰੀ ਅਤੇ ਦੁਸਹਿਰੇ ਦਾ ਕਾਫੀ ਕਰੇਜ਼ ਹੈ। ਸਤੰਬਰ 'ਚ ਕੋਈ ਵਿਸ਼ੇਸ਼ ਤਿਉਹਾਰ ਨਾ ਹੋਣ ਕਾਰਨ Octuber ਦਾ ਵੀ ਮੁੱਲ ਵੱਧ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ Octuber ਦੇ ਵਿੱਚ ਵਿਦਿਆਰਥੀਆਂ ਨੂੰ ਕੁਝ ਲੰਬੇ ਵੀਕਐਂਡ ਦੀ ਯੋਜਨਾ ਬਣਾਉਣ ਦਾ ਵੀ ਮੌਕਾ ਮਿਲੇਗਾ। ਜੇਕਰ ਤੁਸੀਂ ਵੀ ਇਸ ਮਹੀਨੇ ਕਿਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤਾਂ Octuber ਦੀਆਂ ਛੁੱਟੀਆਂ ਦੇ ਕੈਲੰਡਰ ਤੇ ਜ਼ਰੂਰ ਨਜ਼ਰ ਮਾਰੋ। ਤੁਹਾਨੂੰ ਇਸ ਮਹੀਨੇ ਵੱਖਰੀ ਛੁੱਟੀ ਨਹੀਂ ਲੈਣੀ ਪਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਕੂਲਾਂ ਦੀ ਗੱਲ ਕੀਤੀ ਜਾਵੇ ਤਾਂ Octuber ਮਹੀਨੇ ਸਕੂਲ ਦੀਆਂ ਛੁੱਟੀਆਂ, ਸਤੰਬਰ ਵਿੱਚ ਪਿਤਰੂ ਪੱਖ ਦੇ ਦੌਰਾਨ ਕੋਈ ਵੱਡਾ ਤਿਉਹਾਰ ਨਹੀਂ ਮਨਾਇਆ ਜਾਂਦਾ। ਅਜਿਹੇ 'ਚ ਹਰ ਕੋਈ ਨਵਰਾਤਰੀ ਦਾ ਇੰਤਜ਼ਾਰ ਕਰਦਾ ਹੈ। ਪੱਛਮੀ ਬੰਗਾਲ 'ਚ ਦੁਰਗਾ ਪੂਜਾ ਦੇ ਖਾਸ ਮੌਕੇ ਤੇ ਕਈ ਸਕੂਲ 10 ਦਿਨਾਂ ਲਈ ਬੰਦ ਰਹਿਣਗੇ। ਤੁਹਾਨੂੰ ਦੱਸ ਦਈਏ ਕਿ Octuber ਦੇ ਵਿੱਚ ਜਿਹੜੀਆਂ ਛੁੱਟੀਆਂ ਹੋਣੀਆਂ ਨੇ ਕੁਝ ਰਾਜਾਂ ਦੇ ਵਿੱਚ, ਇਸ ਲਈ ਸਾਰੇ ਵਿਦਿਆਰਥੀਆਂ ਨੂੰ ਰਾਜਾਂ ਦੀਆਂ ਛੁੱਟੀਆਂ ਦੇ ਕੈਲੰਡਰ ਦੀ ਜਾਂਚ ਕਰਨ ਦੀ ਸਲਾਹ ਦਿੱਤੀ ਗਈ ਹੈ। Octuber ਮਹੀਨੇ ਵਿੱਚ ਵੱਖ-ਵੱਖ ਤਿਉਹਾਰਾਂ ਦੇ ਮੌਕੇ ਤੇ ਸਕੂਲ 5 ਦਿਨ ਬੰਦ ਰਹਿਣਗੇ। ਸਰਕਾਰੀ ਛੁੱਟੀ ਦੀ ਗੱਲ ਕੀਤੀ ਜਾਵੇ ਤਾਂ 2 Octuber ਨੂੰ Gandhi Jyanti ਹੋਵੇਗੀ, ਜਿਸ ਦੇ ਚਲਦੇ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਦੀ ਗੱਲ ਕੀਤੀ ਜਾਵੇ 3 Octuber ਨੂੰ ਤਾਂ ਮਹਾਰਾਜਾ ਅਗਰਸੈਨ ਜਯੰਤੀ ਕਾਰਨ ਰਾਜਸਥਾਨ ਸਮੇਤ ਦੇਸ਼ ਦੇ ਕਈ ਹੋਰ ਸੂਬਿਆਂ ਦੇ ਵਿੱਚ ਸਰਕਾਰੀ ਛੁੱਟੀ ਰਹੇਗੀ ਅਤੇ 11 Octuber ਨੂੰ ਮਹਾਅਸ਼ਟਮੀ ਅਤੇ 12 Octuber ਨੂੰ ਵਿਜੇ ਦਸ਼ਮੀ ਦੇ ਮੌਕੇ ਤੇ ਵੀ ਸਕੂਲ ਬੰਦ ਰਹਿਣਗੇ। ਤੁਹਾਡੇ ਰਾਜ ਵਿੱਚ 3 Octuber ਨੂੰ ਮਹਾਰਾਜਾ ਅਗਰਸੈਨ ਜਯੰਤੀ ਦੀ ਛੁੱਟੀ ਹੈ ਤਾਂ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਦਰਅਸਲ 2 Octuber ਨੂੰ ਰਾਸ਼ਟਰੀ ਛੁੱਟੀ ਹੈ, ਜਿਸ ਤੋਂ ਬਾਅਦ 3 Octuber ਨੂੰ ਵੀ ਛੁੱਟੀ ਮਿਲੇਗੀ। ਸਿਰਫ 4 Octuber ਨੂੰ ਛੁੱਟੀ ਲੈਣੀ ਪਵੇਗੀ ਅਤੇ ਫਿਰ 5-6 ਨੂੰ ਸ਼ਨੀ ਐਤਵਾਰ ਹੋਵੇਗਾ। ਇਸੇ ਤਰ੍ਹਾਂ ਜਿਨ੍ਹਾਂ ਸਕੂਲਾਂ ਦੇ ਵਿੱਚ ਅਸ਼ਟਮੀ ਅਤੇ ਨੌਮੀ ਦੀਆਂ ਛੁੱਟੀਆਂ ਹਨ, ਉਹਨਾਂ ਨੂੰ ਵੀ ਦੁਸਹਿਰੇ ਤੱਕ 3 ਦਿਨ ਦਾ ਆਰਾਮ ਮਿਲੇਗਾ। ਫਿਰ Diwali ਦੀ ਗੱਲ ਕੀਤੀ ਜਾਵੇ ਤਾਂ ਅਗਲੇ ਮਹੀਨੇ 1 ਨਵੰਬਰ ਨੂੰ ਹੀ ਹੈ। 31 Octuber ਵੀਰਵਾਰ ਤੋਂ ਜ਼ਿਆਦਾ ਸਕੂਲਾਂ ਵਿੱਚ ਛੁੱਟੀਆਂ ਹੋਣਗੀਆਂ। Octuber ਦਾ ਮਹੀਨੇ ਸ਼ੁਰੂ ਹੁੰਦਿਆਂ ਹੀ ਤੁਹਾਨੂੰ ਦੱਸ ਦਈਏ ਕਿ ਛੁੱਟੀਆਂ ਦੀ ਲਿਸਟ ਜਾਰੀ ਹੋ ਚੁੱਕੀ ਹੈ। ਬੱਚਿਆਂ ਨੂੰ 10ਵੇਂ ਮਹੀਨੇ ਯਾਨੀ Octuber ਦੇ ਵਿੱਚ ਬਹੁਤ ਸਾਰੀਆਂ ਛੁੱਟੀਆਂ ਮਿਲਣਗੀਆਂ। ਤੁਹਾਨੂੰ ਦੱਸ ਦਈਏ ਕਿ Octuber ਸ਼ੁਰੂ ਹੁੰਦਿਆਂ ਸਾਰ ਹੀ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਵੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਨਵੇਂ ਮਹੀਨੇ ਦੀ ਸ਼ੁਰੂਆਤ ਨਾਲ ਕੈਲੰਡਰ ਦਾ ਪੰਨਾ ਵੀ ਪਲਟ ਗਿਆ ਤੇ ਨਵਾਂ ਮਹੀਨਾ ਸ਼ੁਰੂ ਹੁੰਦਾ ਹੀ ਸਕੂਲ ਕਾਲਜ ਦੇ ਬੱਚਿਆਂ ਦੀ ਛੁੱਟੀਆਂ ਦੀ ਸੂਚੀ ਦੇਖਣ ਨੂੰ ਮਿਲੀ ਹੈ। Octuber 2024 'ਚ ਛੁੱਟੀਆਂ ਦਾ ਕੈਲੰਡਰ ਬੱਚਿਆਂ ਲਈ ਬਹੁਤ ਖਾਸ ਹੈ। ਇਸ ਮਹੀਨੇ ਸਕੂਲ ਕਈ ਦਿਨ ਬੰਦ ਰਹਿਣਗੇ ਅਤੇ ਬੱਚੇ ਮਸਤੀ ਕਰਦੇ ਹੋਏ ਦਿਖਾਈ ਦੇਣਗੇ। ਤੁਹਾਨੂੰ ਦੱਸ ਦਈਏ ਕਿ Gandhi Jyanti ਤੋਂ ਲੈ ਕੇ ਨਵਰਾਤਰੀ ਅਤੇ Dussehara ਤੱਕ ਸਭ ਕੁਝ Octuber ਵਿੱਚ ਹੀ ਹੁੰਦਾ ਹੈ। ਸਕੂਲੀ ਬੱਚਿਆਂ ਵਿੱਚ ਨਵਰਾਤਰੀ ਅਤੇ ਦੁਸਹਿਰੇ ਦਾ ਕਾਫੀ ਕਰੇਜ਼ ਹੈ। ਸਤੰਬਰ 'ਚ ਕੋਈ ਵਿਸ਼ੇਸ਼ ਤਿਉਹਾਰ ਨਾ ਹੋਣ ਕਾਰਨ Octuber ਦਾ ਵੀ ਮੁੱਲ ਵੱਧ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ Octuber ਦੇ ਵਿੱਚ ਵਿਦਿਆਰਥੀਆਂ ਨੂੰ ਕੁਝ ਲੰਬੇ ਵੀਕਐਂਡ ਦੀ ਯੋਜਨਾ ਬਣਾਉਣ ਦਾ ਵੀ ਮੌਕਾ ਮਿਲੇਗਾ। ਜੇਕਰ ਤੁਸੀਂ ਵੀ ਇਸ ਮਹੀਨੇ ਕਿਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤਾਂ Octuber ਦੀਆਂ ਛੁੱਟੀਆਂ ਦੇ ਕੈਲੰਡਰ ਤੇ ਜ਼ਰੂਰ ਨਜ਼ਰ ਮਾਰੋ। ਤੁਹਾਨੂੰ ਇਸ ਮਹੀਨੇ ਵੱਖਰੀ ਛੁੱਟੀ ਨਹੀਂ ਲੈਣੀ ਪਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਕੂਲਾਂ ਦੀ ਗੱਲ ਕੀਤੀ ਜਾਵੇ ਤਾਂ Octuber ਮਹੀਨੇ ਸਕੂਲ ਦੀਆਂ ਛੁੱਟੀਆਂ, ਸਤੰਬਰ ਵਿੱਚ ਪਿਤਰੂ ਪੱਖ ਦੇ ਦੌਰਾਨ ਕੋਈ ਵੱਡਾ ਤਿਉਹਾਰ ਨਹੀਂ ਮਨਾਇਆ ਜਾਂਦਾ। ਅਜਿਹੇ 'ਚ ਹਰ ਕੋਈ ਨਵਰਾਤਰੀ ਦਾ ਇੰਤਜ਼ਾਰ ਕਰਦਾ ਹੈ। ਪੱਛਮੀ ਬੰਗਾਲ 'ਚ ਦੁਰਗਾ ਪੂਜਾ ਦੇ ਖਾਸ ਮੌਕੇ ਤੇ ਕਈ ਸਕੂਲ 10 ਦਿਨਾਂ ਲਈ ਬੰਦ ਰਹਿਣਗੇ। ਤੁਹਾਨੂੰ ਦੱਸ ਦਈਏ ਕਿ Octuber ਦੇ ਵਿੱਚ ਜਿਹੜੀਆਂ ਛੁੱਟੀਆਂ ਹੋਣੀਆਂ ਨੇ ਕੁਝ ਰਾਜਾਂ ਦੇ ਵਿੱਚ, ਇਸ ਲਈ ਸਾਰੇ ਵਿਦਿਆਰਥੀਆਂ ਨੂੰ ਰਾਜਾਂ ਦੀਆਂ ਛੁੱਟੀਆਂ ਦੇ ਕੈਲੰਡਰ ਦੀ ਜਾਂਚ ਕਰਨ ਦੀ ਸਲਾਹ ਦਿੱਤੀ ਗਈ ਹੈ। Octuber ਮਹੀਨੇ ਵਿੱਚ ਵੱਖ-ਵੱਖ ਤਿਉਹਾਰਾਂ ਦੇ ਮੌਕੇ ਤੇ ਸਕੂਲ 5 ਦਿਨ ਬੰਦ ਰਹਿਣਗੇ। ਸਰਕਾਰੀ ਛੁੱਟੀ ਦੀ ਗੱਲ ਕੀਤੀ ਜਾਵੇ ਤਾਂ 2 Octuber ਨੂੰ Gandhi Jyanti ਹੋਵੇਗੀ, ਜਿਸ ਦੇ ਚਲਦੇ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਦੀ ਗੱਲ ਕੀਤੀ ਜਾਵੇ 3 Octuber ਨੂੰ ਤਾਂ ਮਹਾਰਾਜਾ ਅਗਰਸੈਨ ਜਯੰਤੀ ਕਾਰਨ ਰਾਜਸਥਾਨ ਸਮੇਤ ਦੇਸ਼ ਦੇ ਕਈ ਹੋਰ ਸੂਬਿਆਂ ਦੇ ਵਿੱਚ ਸਰਕਾਰੀ ਛੁੱਟੀ ਰਹੇਗੀ ਅਤੇ 11 Octuber ਨੂੰ ਮਹਾਅਸ਼ਟਮੀ ਅਤੇ 12 Octuber ਨੂੰ ਵਿਜੇ ਦਸ਼ਮੀ ਦੇ ਮੌਕੇ ਤੇ ਵੀ ਸਕੂਲ ਬੰਦ ਰਹਿਣਗੇ। ਤੁਹਾਡੇ ਰਾਜ ਵਿੱਚ 3 Octuber ਨੂੰ ਮਹਾਰਾਜਾ ਅਗਰਸੈਨ ਜਯੰਤੀ ਦੀ ਛੁੱਟੀ ਹੈ ਤਾਂ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਦਰਅਸਲ 2 Octuber ਨੂੰ ਰਾਸ਼ਟਰੀ ਛੁੱਟੀ ਹੈ, ਜਿਸ ਤੋਂ ਬਾਅਦ 3 Octuber ਨੂੰ ਵੀ ਛੁੱਟੀ ਮਿਲੇਗੀ। ਸਿਰਫ 4 Octuber ਨੂੰ ਛੁੱਟੀ ਲੈਣੀ ਪਵੇਗੀ ਅਤੇ ਫਿਰ 5-6 ਨੂੰ ਸ਼ਨੀ ਐਤਵਾਰ ਹੋਵੇਗਾ। ਇਸੇ ਤਰ੍ਹਾਂ ਜਿਨ੍ਹਾਂ ਸਕੂਲਾਂ ਦੇ ਵਿੱਚ ਅਸ਼ਟਮੀ ਅਤੇ ਨੌਮੀ ਦੀਆਂ ਛੁੱਟੀਆਂ ਹਨ, ਉਹਨਾਂ ਨੂੰ ਵੀ ਦੁਸਹਿਰੇ ਤੱਕ 3 ਦਿਨ ਦਾ ਆਰਾਮ ਮਿਲੇਗਾ। ਫਿਰ Diwali ਦੀ ਗੱਲ ਕੀਤੀ ਜਾਵੇ ਤਾਂ ਅਗਲੇ ਮਹੀਨੇ 1 ਨਵੰਬਰ ਨੂੰ ਹੀ ਹੈ। 31 Octuber ਵੀਰਵਾਰ ਤੋਂ ਜ਼ਿਆਦਾ ਸਕੂਲਾਂ ਵਿੱਚ ਛੁੱਟੀਆਂ ਹੋਣਗੀਆਂ।